ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਤਾਂ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਡਿਜ਼ਾਈਨ। ਇੱਕ ਡਿਜ਼ਾਈਨ ਹੈ, ਜਾਲੀ ਤੋਂ ਬਿਨਾਂ ਵਾਲਾ ਡਿਜ਼ਾਈਨ ਹੈ ਤੇ ਸਾਡਾ ਸਿਰਫ ਚਾਰ ਕੁੰਡਿਆਂ ਤੇ ਡਿਜ਼ਾਈਨ ਪਊਗਾ। ਦੋ ਸਿੱਧੇ ਦੋ ਪੁੱਠੇ ਤੇ ਅਸੀਂ ਡਿਜ਼ਾਈਨ ਪਾਣਾ। ਤੇ ਦੇਖੋ, ਇਹ ਵਾਲਾ ਪਹਿਲਾਂ ਮੈਂ ਬਾਰਡਰ ਬਣਾ ਚੁੱਕੀ ਹਾਂ। ਬਾਰਡਰ ਵੀ ਮੈਂ ਦੋ ਸਿੱਧੇ ਦੋ ਪੁੱਠਿਆਂ ਦਾ ਬਣਾਇਆ ਹੋਇਆ ਤੇ ਇਹ ਬਾਰਡਰ ਮੈਂ ਤੁਹਾਨੂੰ ਪਹਿਲਾਂ ਹੀ ਇਹਦੀ ਵੀਡੀਓ ਪਾ ਚੁੱਕੀ ਹਾਂ, ਪਰ ਇਹਦਾ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ। ਅਗਰ ਤੁਸੀਂ ਇਹੀ ਵਾਲਾ ਬਾਰਡਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਬਣਾ ਸਕਦੇ ਹੋ, ਕਿਉਂਕਿ ਡਿਜ਼ਾਈਨ ਵੀ ਦੋ ਪੁੱਠੇ ਦੋ ਸਿੱਧਿਆਂ ਦਾ, ਤਾਂ ਅਸੀਂ ਇਹਦੇ ਉੱਪਰ ਹੀ ਇਹ ਡਿਜ਼ਾਈਨ ਸੇਮ ਇੰਨੇ ਹੀ ਕੁੰਡਿਆਂ ਤੇ ਸਾਡਾ ਸ਼ੁਰੂ ਹੋ ਜਾਣਾ। ਮੀਨਸ ਕਿ ਦੋ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ, ਕਿਉਂਕਿ ਚਾਰ ਕੁੰਡਿਆਂ ਦਾ ਸਾਡਾ ਡਿਜ਼ਾਈਨ ਹੈ ਤੇ ਦੋ ਦੇ ਮਲਟੀਪਲ ਕੁੰਡਿਆਂ ਦੇ ਨਾਲ ਸਾਡਾ ਸੈੱਟ ਹੋ ਜਾਣਾ। ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠਿਆਂ ਤੋਂ ਬਾਅਦ ਧਾਗਾ ਪਿੱਛੇ, ਅਗਲੇ ਦੋ ਕੁੰਡਿਆਂ ਤੋਂ ਬਾਅਦ ਅਸੀਂ ਐਦਾਂ ਸਿਲਾਈ ਪਾਣੀ ਹੈ। ਸਿਲਾਈ ਪਾ ਕੇ ਇੱਕ ਕੁੰਡਾ ਚੁੱਕਣਾ, ਇੱਕ ਕੁੰਡਾ ਚੁੱਕਣ ਤੋਂ ਬਾਅਦ ਇਹ ਵਾਲਾ ਕੁੰਡਾ ਅਸੀਂ ਲੈਣਾ ਤੇ ਦੋ ਦਾ ਐਦਾਂ ਇੱਕ ਕਰ ਦੇਣਾ। ਦੋ ਦਾ ਇੱਕ ਕਰਨ ਤੋਂ ਬਾਅਦ ਅਗਲਾ ਕੁੰਡਾ ਫੇਰ ਸਿੱਧਾ, ਫੇਰ ਧਾਗਾ ਆਪਣੇ ਵੱਲ, ਫੇਰ ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਬਾਅਦ ਇੱਕ ਕੁੰਡਾ ਚੁੱਕਿਆ, ਚੁੱਕ ਕੇ ਸਿਲਾਈ ਇੱਧਰ ਪਾਈ, ਇਹ ਕੁੰਡੇ ਨੂੰ ਅਸੀਂ ਇੱਦਾਂ ਲਿਆ ਤੇ ਇੱਦਾਂ ਦੋ ਦਾ ਇੱਕ ਕਰਤਾ। ਦੋ ਦਾ ਇੱਕ ਕਰਨ ਤੋਂ ਬਾਅਦ ਅਗਲਾ ਕੁੰਡਾ ਸਿੱਧਾ, ਫੇਰ ਧਾਗਾ ਆਪਣੇ ਵੱਲ, ਫੇਰ ਦੋ ਕੁੰਡੇ ਪੁੱਠੇ। ਪੈਟਰਨ ਦੀ ਫਸਟ ਰੋ ਹੈ, ਪੂਰੀ ਦੀ ਪੂਰੀ ਰੋ ਅਸੀਂ ਇੱਦਾਂ ਹੀ ਪਾਣੀ ਹੈ। ਤੇ ਪੈਟਰਨ ਦੀ ਇਹ ਸਾਡਾ ਜਿਹੜਾ ਡਿਜ਼ਾਈਨ ਹੈ ਚਾਰ ਕੁੰਡਿਆਂ ਤੇ, ਮੀਨਸ ਕਿ ਦੋ ਦੇ ਮਲਟੀਪਲ ਤੁਸੀਂ ਕੁੰਡੇ ਪਾ ਲਓਗੇ ਤਾਂ ਤੁਹਾਡਾ ਡਿਜ਼ਾਈਨ ਸੈੱਟ ਆ ਜਾਣਾ। ਅਸੀਂ ਜਿਹੜੀ ਡਿਜ਼ਾਈਨ ਦੀ ਫਸਟ ਰੋ ਪਾ ਰਹੇ ਹਾਂ, ਦੋ ਕੁੰਡੇ ਸਿੱਧੇ ਆ, ਦੋ ਕੁੰਡੇ ਪੁੱਠੇ, ਤੇ ਜਿਹੜੇ ਸਿੱਧੇ ਕੁੰਡੇ ਪਾ ਰਹੇ ਹਾਂ ਦੋ, ਉਹਨੂੰ ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਦਾਂ ਇੱਕ ਕੁੰਡਾ ਚੁੱਕ ਕੇ ਇਹਨੂੰ ਲੈ ਕੇ ਇੱਦਾਂ ਤੇ ਦੋ ਦਾ ਅਸੀਂ ਇੱਕ ਕਰ ਰਹੇ ਹਾਂ। ਫਿਰ ਅਸੀਂ ਸਿੱਧੀ ਸਿਲਾਈ, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠਿਆਂ ਤੋਂ ਬਾਅਦ ਧਾਗੇ ਨੂੰ ਕੀਤਾ ਪਿੱਛੇ, ਪਿੱਛੇ ਕਰਨ ਤੋਂ ਬਾਅਦ ਦੋ ਕੁੰਡਿਆਂ ਤੋਂ ਬਾਅਦ ਸਿਲਾਈ ਪਾ ਕੇ ਕੁੰਡਾ ਚੁੱਕਿਆ, ਜਿਹੜਾ ਕੁੰਡਾ ਚੁੱਕਿਆ ਉਹ ਨਾਲ ਹੀ ਇਹ ਕੁੰਡੇ ਦੇ ਨਾਲ ਦੋ ਦਾ ਇੱਕ ਅਸੀਂ ਕਰਤਾ। ਫਿਰ ਅਸੀਂ ਅਗਲਾ ਕੁੰਡਾ ਸਿੱਧਾ, ਦੋ ਕੁੰਡੇ ਸਾਡੇ ਸਿੱਧੇ ਤੇ ਦੋ ਕੁੰਡੇ ਪੁੱਠੇ। ਪੈਟਰਨ ਦੀ ਫਸਟ ਰੋ ਪੂਰੀ ਦੀ ਪੂਰੀ ਅਸੀਂ ਇਦਾਂ ਹੀ ਪਾਣੀ ਹੈ। ਤੇ ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਕਰ ਦਿਓ ਜੀ, ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਕੋਈ ਤੁਸੀਂ ਹੋਰ ਡਿਜ਼ਾਈਨ ਜਾਂ ਪੈਟਰਨ ਸਿੱਖਣਾ ਚਾਹੁੰਦੇ ਤਾਂ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਹ ਡਿਜ਼ਾਈਨ ਹੈ ਜਿਹੜਾ ਸਾਡਾ ਜਾਲੀ ਤੋਂ ਬਿਨਾ ਬਣੂਗਾ, ਵਧੀਆ ਜਿਹਾ ਡਿਜ਼ਾਈਨ ਹੈ, ਗੱਫ ਡਿਜ਼ਾਈਨ ਬਿਲਕੁਲ ਬਣ ਕੇ ਆਊਗਾ। ਤੇ ਸਰਦੀਆਂ ਹੋਣ ਲੱਗੀਆਂ ਸ਼ੁਰੂ, ਫਿਰ ਸੋਚ ਕੀ ਰਹੇ ਹੋ, ਚੱਕੋ ਸਲਾਈਆਂ ਤੇ ਕਰ ਦੋ ਕੰਮ ਸ਼ੁਰੂ। ਲੋ ਜੀ, ਪੈਟਰਨ ਦੀ ਪੂਰੀ ਰੋ ਅਸੀਂ ਇਦਾਂ ਹੀ ਪਾ ਲੈਣੀ ਹੈ। ਤੇ ਇਸ ਤੋਂ ਬਾਅਦ ਆ ਜਾਂਦੇ ਅਸੀਂ ਪੈਟਰਨ ਦੀ ਸੈਕਿੰਡ ਰੋ ਤੇ। ਪੈਟਰਨ ਦੀ ਸੈਕਿੰਡ ਰੋ ਅਸੀਂ ਦੋ ਸਿੱਧੇ ਦੋ ਪੁੱਠਿਆਂ ਦੇ ਨਾਲ ਕੰਪਲੀਟ ਕਰ ਲੈਣੀ ਹੈ। ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ, ਮੀਨਸ ਜਿਹੜੇ ਦੋ ਕੁੰਡੇ ਸਿੱਧੇ ਇਹਨਾਂ ਨੂੰ ਸਿੱਧੇ, ਜਿਹੜੇ ਦੋ ਕੁੰਡੇ ਪੁੱਠੇ ਦਿਖਾਈ ਦੇ ਰਹੇ ਇਹਨਾਂ ਨੂੰ ਪੁੱਠੇ। ਫਿਰ ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਪੁੱਠੇ। ਛੋਟਾ ਛੋਟਾ ਡਿਜ਼ਾਈਨ ਬਣੂਗਾ, ਅਲੱਗ ਜਿਹਾ ਡਿਜ਼ਾਈਨ ਬਣੂਗਾ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤੇ ਪੁੱਠੀ ਸਿਲਾਈ ਕੰਪਲੀਟ ਕਰਕੇ ਪੈਟਰਨ ਦੀ ਸੈਕਿੰਡ ਰੋ ਆ ਜਾਣੇ ਪੈਟਰਨ ਦੀ ਥਰਡ ਰੋ ਤੇ। ਅਸੀਂ ਆ ਗਏ ਪੈਟਰਨ ਦੀ ਫੋਰਥ ਰੋ। ਪੈਟਰਨ ਦੀ ਫੋਰਥ ਰੋ ਜਰਾ ਧਿਆਨ ਨਾਲ ਦੇਖੋ, ਪਹਿਲੇ ਕੁੰਡੇ ਨੂੰ ਐ ਸਟਿਚ ਕਰ ਲਓ ਜਾਂ ਬੁਣ ਲਓ, ਤੁਹਾਡੀ ਮਰਜ਼ੀ ਹੈ। ਤੇ ਇਸ ਵਾਰ ਧਾਗਾ ਪਿੱਛੇ ਕਰਾਂਗੇ। ਆ ਸਾਡੇ ਦੋ ਸਿੱਧੇ ਕੁੰਡੇ ਤੇ ਦੋ ਪੁੱਠੇ ਸੀ। ਦੋ ਪੁੱਠਿਆਂ ਚੋਂ ਅਸੀਂ ਇੱਕ ਕੁੰਡਾ ਬੁਣ ਲਿਆ ਤੇ ਹੁਣ ਅਗਲਾ ਜਿਹੜਾ ਸਿੱਧਾ ਕੁੰਡਾ ਇਹਨੂੰ ਅਸੀਂ ਇੱਦਾਂ ਲੂਜ਼ ਕਰ ਕਰਾਂਗੇ ਤੇ ਇਹਨੂੰ ਇੱਦਾਂ ਸਿੱਧਾ ਬੁਣਾਂਗੇ ਤੇ ਜਿਹੜਾ ਪੁੱਠਾ ਕੁੰਡਾ ਸਾਡਾ ਸਿਲਾਈ 'ਚ ਹੀ ਹੈ, ਇਹਨੂੰ ਇੱਦਾਂ ਹੀ ਅਸੀਂ ਸਿੱਧਾ ਬੁਣ ਲਵਾਂਗੇ। ਮੀਨਸ ਕਿ ਅਸੀਂ ਦੋ ਕੁੰਡਿਆਂ ਨੂੰ ਆਪਸ 'ਚ ਉਲਟਾ ਰਹੇ ਹਾਂ। ਦੇਖੋ ਕਿੱਦਾਂ। ਹੁਣ ਆਹ ਵਾਲੇ ਕੁੰਡੇ ਨੂੰ ਅਸੀਂ ਪਿੱਛੇ ਤੋਂ ਇੱਦਾਂ ਲੈ ਕੇ ਆਵਾਂਗੇ, ਇੱਦਾਂ। ਇਹਨੂੰ ਪਹਿਲਾਂ ਸਿੱਧਾ ਬੁਣ ਲਵਾਂਗੇ। ਹੁਣ ਅਸੀਂ ਇਹ ਵਾਲੇ ਕੁੰਡੇ ਨੂੰ ਸਿੱਧਾ ਬੁਣ ਲੈਣਾ। ਪੂਰੀ ਰੋ ਸਾਡੀ ਅਸੀਂ ਕੁੰਡੇ ਹੀ ਉਲਟਾਣੇ ਆ, ਹੋਰ ਕੁਝ ਵੀ ਨਹੀਂ ਕਰਨਾ। ਇੱਕ ਵਾਰੀ ਫੇਰ ਦੇਖ ਲਓ, ਸਿੱਧਾ ਕੁੰਡਾ, ਦੋ ਸਿੱਧੇ ਤੇ ਇੱਕ ਪੁੱਠਾ, ਕਿਉਂਕਿ ਇੱਕ ਪੁੱਠਾ ਅਸੀਂ ਇੱਧਰ ਉਲਟਾ ਲਿਆ ਤੇ ਇੱਕ ਪੁੱਠੇ ਨੂੰ ਅਸੀਂ ਇੱਧਰ ਉਲਟਾਣਾ। ਉਲਟਾਉਣ ਦੇ ਲਈ ਕੀ ਕਰਨਾ, ਜਿਹੜਾ ਸਿੱਧਾ ਕੁੰਡਾ ਉਹਨੂੰ ਥੋੜਾ ਲੂਜ਼ ਕਰਾਂਗੇ, ਲੂਜ਼ ਕਰਕੇ ਸਿੱਧੇ ਨੂੰ ਬੁਣ ਲਵਾਂਗੇ। ਬੁਣਨ ਤੋਂ ਬਾਅਦ ਹੁਣ ਜਿਹੜਾ ਪੁੱਠਾ ਕੁੰਡਾ ਸੀ ਇਹਨੂੰ ਵੀ ਸਿੱਧਾ ਬੁਣ ਲਵਾਂਗੇ ਤੇ ਦੋਨੇ ਕੁੰਡਿਆਂ ਨੂੰ ਸਿਲਾਈ ਤੇ ਉਤਾਰ ਦੇਵਾਂਗੇ। ਹੁਣ ਅਗਲਾ ਜਿਹੜਾ ਪੁੱਠਾ ਕੁੰਡਾ ਇਹਨੂੰ ਲਵਾਂਗੇ, ਬੈਕ ਲੂਪ ਤੋਂ ਪਿੱਛੋਂ ਸਿੱਧਾ ਬੁਣਾਂਗੇ। ਹੁਣ ਜਿਹੜਾ ਸਿਲਾਈ 'ਚ ਕੁੰਡਾ ਇਹਨੂੰ ਸਿੱਧਾ ਬੁਣਾਂਗੇ। ਪੈਟਰਨ ਦੀ ਥਰਡ ਰੋ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਪਾ ਲੈਣੀ ਆ। ਦੇਖੋ, ਇਹਨੂੰ ਅੱਗੋਂ ਲਿਆ, ਸਿੱਧਾ ਬੁਣਿਆ, ਕੋਈ ਸਾਨੂੰ ਕੁੰਡਾ ਸਿਲਾਈ ਤੋਂ ਉਤਾਰਨ ਦੀ ਲੋੜ ਨਹੀਂ ਪੈਂਦੀ, ਬੜੀ ਹੀ ਆਰਾਮ ਨਾਲ ਬਣ ਜਾਂਦਾ ਹੈ। ਦੋਨੇ ਸਿਲਾਈ ਤੋਂ ਉਤਾਰਤੇ। ਹੁਣ ਅਸੀਂ ਇਹਨੂੰ ਪਿੱਛੋਂ ਲਿਆ, ਪਿੱਛੋਂ ਲੈ ਕੇ ਸਿੱਧਾ ਬੁਣਿਆ ਤੇ ਹੁਣ ਅਸੀਂ ਇਹਨੂੰ ਇੱਦਾਂ ਉਤਾਰਤਾ ਦੋਨਾਂ ਨੂੰ ਹੀ। ਫਿਰ ਦੇਖੋ, ਅਸੀਂ ਆ ਸਿੱਧੇ ਦੋਨੇ ਸਿੱਧੇ ਕੁੰਡਿਆਂ ਦੇ ਨਾਲ ਅਸੀਂ ਦੋ ਕੁੰਡੇ ਪੁੱਠੇ ਉਲਟਾ ਰਹੇ ਹਾਂ। ਸਿੱਧੇ ਨੂੰ ਲੈ ਰਹੇ ਹਾਂ ਅਸੀਂ, ਲੂਜ਼ ਬੁਣ ਰਹੇ ਹਾਂ ਸਿੱਧਾ, ਤੇ ਜਿਹੜਾ ਸਾਡਾ ਪੁੱਠਾ ਕੁੰਡਾ ਸੀ ਫਿਰ ਅਸੀਂ ਇਹਨੂੰ ਬੁਣ ਰਹੇ ਹਾਂ। ਦੋਨਾਂ ਨੂੰ ਬੁਣਨ ਤੋਂ ਬਾਅਦ ਸਿਲਾਈ ਤੋਂ ਉਤਾਰ ਰਹੇ ਹਾਂ, ਦੋਨਾਂ ਨੂੰ ਹੀ ਅਸੀਂ ਸਿੱਧਾ ਬੁਣ ਰਹੇ ਹਾਂ। ਫਿਰ ਅਸੀਂ ਇੱਕ ਸਿੱਧਾ ਇੱਕ ਪੁੱਠਾ ਫੇਰ ਆ ਗਿਆ ਤੇ ਪੁੱਠੇ ਨੂੰ ਪਿੱਛੋਂ ਲਵਾਂਗੇ ਅਸੀਂ। ਪੁੱਠੇ ਕੁੰਡੇ ਨੂੰ ਪਿੱਛੋਂ ਲੈ ਕੇ ਅਸੀਂ ਬੁਣਿਆ ਸਿੱਧਾ ਤੇ ਫਿਰ ਅਸੀਂ ਸਿੱਧਾ ਜਿਹੜਾ ਕੁੰਡਾ ਸੀ ਉਹਨੂੰ ਵੀ ਬੁਣ ਲਿਆ ਸਿੱਧਾ ਤੇ ਦੋਨੇ ਕੁੰਡਿਆਂ ਨੂੰ ਸਿਲਾਈ ਤੋਂ ਉਤਾਰਤਾ। ਬਸ ਐਦਾਂ ਹੀ ਅਸੀਂ ਪੈਟਰਨ ਦੀ ਥਰਡ ਰੋ ਪੂਰੀ ਦੀ ਪੂਰੀ ਪਾ ਲੈਣੀ ਹੈ ਤੇ ਪੈਟਰਨ ਦੀ ਫੋਰਥ ਰੋ ਸਾਡੇ ਪੂਰੀ ਦੀ ਪੂਰੀ ਪੁੱਠੀ ਪਊਗੀ। ਬਸ ਇਹੀ ਚਾਰ ਰੋ ਦਾ ਸਾਡਾ ਪੈਟਰਨ ਹੈ, ਪਰ ਤੁਹਾਨੂੰ ਅਗਲੀ ਰੋ ਵੀ ਸਾਨੂੰ ਦੇਖਣੀ ਪੈਣੀ ਹੈ ਕਿਉਂਕਿ ਅਗਲੀ ਰੋ ਤੋਂ ਜਿਹੜਾ ਸਾਡਾ ਪੈਟਰਨ ਆ ਥੋੜਾ ਚੇਂਜ ਹੋ ਜਾਣਾ ਹੈ ਤੇ ਉਹ ਕਿੱਦਾਂ ਹੋਣਾ ਤਾਂ ਫਿਰ ਅਗਲੀ ਵੀ ਦੇਖ ਲਓ। ਤੇ ਇਹ ਰੋ ਪੂਰੀ ਪਾ ਕੇ ਤੇ ਪੁੱਠੀ ਰੋ ਪੂਰੀ ਪੁੱਠੀ ਪਾ ਕੇ ਫਿਰ ਆਉਂਦੇ ਅਸੀਂ ਆਪਣੀ ਸਿੱਧੀ ਰੋ ਦੇ ਵਿੱਚ। ਦੇਖੋ, ਇਹ ਚਾਰ ਰੋ ਦੇ ਨਾਲ ਹੀ ਸਾਡਾ ਪੈਟਰਨ ਕੰਪਲੀਟ ਹੋ ਗਿਆ, ਪਰ ਜਿਹੜਾ ਹੁਣ ਅਸੀਂ ਅਗਲਾ ਪੈਟਰਨ ਸ਼ੁਰੂ ਕਰਨਾ ਉਹ ਦੇਖ ਲਓ ਕਿੱਦਾਂ। ਪਹਿਲਾਂ ਅਸੀਂ ਕੀਤਾ ਸੀ ਇੱਥੇ ਦੋ ਕੁੰਡੇ ਪੁੱਠੇ, ਫਿਰ ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ। ਪਹਿਲੀ ਰੋ ਅਸੀਂ ਜਦੋਂ ਚਾਰ ਰੋ ਪਾਈਆਂ ਨੇ ਪਹਿਲਾਂ ਇੱਦਾਂ ਸਟਾਰਟ ਕੀਤਾ ਸੀ। ਤੇ ਹੁਣ ਅਸੀਂ ਇੱਥੇ ਕਿੱਦਾਂ ਕਰਨਾ, ਹੁਣ ਅਸੀਂ ਇੱਥੇ ਦੋ ਸਿੱਧੇ ਪਾਣੇ ਆ। ਪਹਿਲਾਂ ਇੱਥੇ ਦੋ ਪੁੱਠੇ ਪਾਏ ਸੀ, ਹੁਣ ਦੋ ਸਿੱਧੇ, ਧਾਗਾ ਆਪਣੇ ਵੱਲ ਕਰਕੇ ਦੋ ਪੁੱਠੇ। ਤੇ ਜਿਹੜਾ ਹੁਣ ਸਾਡਾ ਪੈਟਰਨ ਪੈਣਾ ਇਹ ਵਾਲੇ ਦੋ ਕੁੰਡਿਆਂ ਤੋਂ ਪੈਣਾ। ਮੀਨਸ ਕਿ ਪਹਿਲਾਂ ਅਸੀਂ ਇੱਥੇ ਦੋ ਪੁੱਠੇ ਦੋ ਸਿੱਧੇ ਪਾਏ ਸੀ, ਹੁਣ ਅਸੀਂ ਇੱਥੇ ਪਹਿਲਾਂ ਦੋ ਸਿੱਧੇ ਫਿਰ ਦੋ ਪੁੱਠੇ ਪਾ ਲਏ। ਤੇ ਹੁਣ ਸਾਡਾ ਪੈਟਰਨ ਸ਼ੁਰੂ ਹੋਣ ਲੱਗਿਆ। ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਥੇ ਸਿਲਾਈ ਪਾ ਕੇ ਕੁੰਡਾ ਚੁੱਕਣਾ ਹੈ, ਚੁੱਕ ਕੇ ਫਿਰ ਇਹ ਵਾਲੇ ਕੁੰਡੇ ਨੂੰ ਲੈਣਾ, ਦੋ ਦਾ ਇੱਕ, ਸੇਮ ਜਿੱਦਾਂ ਅਸੀਂ ਪਹਿਲੀ ਰੋ ਕੀਤੀ ਸੀ ਇੱਦਾਂ ਹੀ ਅਸੀਂ ਇੱਕ ਤੋਂ ਇੱਕ ਚਾਰ ਰੋ ਫੇਰ ਰਿਪੀਟ ਕਰਨੀ ਹੈ। ਦੋ ਪੁੱਠੇ, ਧਾਗਾ ਪਿੱਛੇ, ਫਿਰ ਅਸੀਂ ਦੋ ਤੋਂ ਬਾਅਦ ਇੱਦਾਂ ਸਿਲਾਈ ਪਾਣੀ ਹੈ, ਪਾ ਕੇ ਇੱਥੋਂ ਕੁੰਡਾ ਚੁੱਕਣਾ, ਇਹ ਵਾਲੇ ਕੁੰਡੇ ਨੂੰ ਲੈਣਾ, ਦੋ ਦਾ ਇੱਕ, ਫਿਰ ਇੱਥੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਫਿਰ ਦੋ ਕੁੰਡਿਆਂ ਤੋਂ ਬਾਅਦ ਸਿਲਾਈ ਪਾ ਕੇ ਇੱਕ ਕੁੰਡਾ ਚੁੱਕਣਾ, ਇੱਕ ਕੁੰਡਾ ਚੁੱਕਣ ਤੋਂ ਬਾਅਦ ਦੋ ਕੁੰਡੇ ਲੈਣੇ ਤੇ ਦੋ ਦਾ ਇੱਕ, ਤੇ ਫਿਰ ਅਗਲਾ ਕੁੰਡਾ ਫਿਰ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ। ਅਸੀਂ ਫਿਰ ਇੱਕ ਤੋਂ ਚਾਰ ਰੋ ਇਦਾਂ ਹੀ ਰਿਪੀਟ ਕਰਨੀਆਂ ਨੇ। ਫਸਟ ਰੋ ਤੋਂ ਅਸੀਂ ਸ਼ੁਰੂ ਹੋ ਗਿਆ, ਪਰ ਫਰਕ ਇਹ ਪਿਆ ਵੀ ਪਹਿਲੀ ਸਿਲਾਈ 'ਚ ਅਸੀਂ ਇੱਥੇ ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ ਐਦਾਂ ਪਾਇਆ ਸੀ। ਮੀਨਸ ਜਿਹੜਾ ਸ਼ੁਰੂ ਕੀਤਾ ਸੀ ਪੈਟਰਨ ਸੀ ਦੋ ਪੁੱਠਿਆਂ ਤੋਂ ਸ਼ੁਰੂ ਕੀਤਾ ਸੀ, ਤੇ ਹੁਣ ਅਸੀਂ ਜਦੋਂ ਚਾਰ ਸਿਲਾਈਆਂ ਪਾ ਕੇ ਫਿਰ ਅਸੀਂ ਇੱਕ ਤੋਂ ਚਾਰ ਸਿਲਾਈਆਂ ਰਿਪੀਟ ਕਰਨੀਆਂ, ਤਾਂ ਹੁਣ ਅਸੀਂ ਇੱਥੇ ਦੋ ਸਿੱਧੇ ਤੇ ਦੋ ਪੁੱਠੇ ਐਦਾਂ ਸਾਡਾ ਪੈਟਰਨ ਹੁਣ ਸ਼ੁਰੂ ਹੋ ਜਾਣਾ। ਮੀਨਸ ਕਿ ਜਿਹੜੇ ਸਿੱਧੇ ਤੇ ਪੁੱਠੇ ਤੇ ਪੁੱਠੇ ਤੇ ਜਦੋਂ ਸਿੱਧੇ ਪਾ ਲਾਂਗੇ ਤਾਂ ਸਾਡੇ ਪੈਟਰਨ ਦੀ ਜਗ੍ਹਾ ਆਪਣੇ ਆਪ ਹੀ ਚੇਂਜ ਹੋ ਜੂਗੀ ਤੇ ਪੈਟਰਨ ਦੀ ਲੁੱਕ ਸਾਡੇ ਫਿਰ ਇਹਦੇ ਨਾਲ ਹੀ ਵਧੀਆ ਆਣੀ ਆ। ਐਦਾਂ ਹੀ ਆ ਦੇਖੋ, ਫਿਰ ਇਹ ਸਿਲਾਈ ਫਟਾਫਟ ਕੰਪਲੀਟ ਕਰ ਲੈਂਦੇ ਆ, ਤੁਹਾਨੂੰ ਪਤਾ ਹੀ ਲੱਗਿਆ, ਤੇ ਪੁੱਠੀ ਸਿਲਾਈ ਤੁਹਾਨੂੰ ਪਤਾ ਹੀ ਹੈ, ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ। ਅਸੀਂ ਫਿਰ ਆ ਗਏ ਹੁਣ ਪੈਟਰਨ ਦੀ ਅਗਲੀ ਰੋ। ਪਹਿਲਾਂ ਅਸੀਂ ਇੱਕ ਤੋਂ ਚਾਰ ਰਿਪੀਟ ਕਰਕੇ ਹੁਣ ਅਸੀਂ ਦੋ ਰੋ ਰਿਪੀਟ ਕਰਕੇ ਅਸੀਂ ਹੁਣ ਤੀਜੀ ਰੋ ਤੇ ਹਾਂ, ਪੈਟਰਨ ਦੀ ਤੀਸਰੀ ਰੋ। ਦੇਖੋ, ਪਹਿਲਾ ਕੁੰਡਾ ਸਿੱਧਾ ਤੇ ਆਹ ਵਾਲਾ ਕੁੰਡਾ ਹੁਣ ਅਸੀਂ ਇਹਨੂੰ ਉਲਟਾਣਾ ਨਹੀਂ ਹੈ, ਇਹਨੂੰ ਵੀ ਸਿੱਧਾ ਹੀ ਬੁਣ ਲੈਣਾ, ਕਿਉਂਕਿ ਸਾਈਡ ਤੇ ਸਾਈਡ ਤੇ ਅਸੀਂ ਕੁੰਡਾ ਉਲਟਾਵਾਂਗੇ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਇਹ ਕੁੰਡੇ ਪੁੱਠੇ ਤੋਂ ਬਾਅਦ ਹੁਣ ਅਸੀਂ ਇੱਥੇ ਧਾਗਾ ਉਲਟਾਣਾ ਦੋ ਸਿੱਧਿਆਂ ਤੇ ਇੱਕ ਪੁੱਠੇ ਦੇ ਨਾਲ। ਪਹਿਲੇ ਕੁੰਡੇ ਨੂੰ ਲੂਜ਼ ਕਰਕੇ ਸਿੱਧਾ, ਫਿਰ ਇਹ ਵਾਲੇ ਕੁੰਡੇ ਨੂੰ ਫਿਰ ਸਿੱਧਾ, ਇਹਨੂੰ ਪਿੱਛੇ ਤੋਂ ਸਿੱਧਾ, ਸੇਮ ਇੱਦਾਂ ਹੀ ਜਿੱਦਾਂ ਅਸੀਂ ਪਹਿਲਾ ਪੈਟਰਨ ਦੀ ਥਰਡ ਰੋ ਪਾਈ ਸੀ, ਸੇਮ ਇੱਦਾਂ ਹੀ ਇਹ ਵੀ ਰੋ ਰਿਪੀਟ ਕਰ ਲੈਣੀ ਹੈ। ਤੇ ਬਸ ਇਹੀ ਅਸੀਂ ਚਾਰ ਚਾਰ ਰੋ ਰਿਪੀਟ ਕਰਦੇ ਜਾਣਾ, ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪੈਟਰਨ ਦੀ ਸਾਡੀ ਬਸ ਹਮੇਸ਼ਾ ਜਗ੍ਹਾ ਹੀ ਚੇਂਜ ਹੁੰਦੀ ਚਲੇ ਜਾਣੀ ਹੈ, ਬਸ ਉਹ ਅਸੀਂ ਕਰਦੇ ਜਾਣਾ। ਆ ਦੇਖੋ, ਫਿਰ ਪਹਿਲਾ ਕੁੰਡਾ ਸਿੱਧਾ, ਫਿਰ ਅਗਲਾ ਸਿੱਧਾ, ਫਿਰ ਪਿੱਛੇ ਤੋਂ ਸਿੱਧਾ, ਤੇ ਇੱਦਾਂ ਹੀ ਬਸ ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਰੋ ਪਾ ਕੇ ਫਿਰ ਪੁੱਠੀ ਰੋ ਪੂਰੀ ਪੁੱਠੀ, ਬਸ ਇਹੀ ਫਿਰ ਅਸੀਂ ਸੇਮ ਰੋ ਹੀ ਰਿਪੀਟ ਕਰੀ ਜਾਣੀ ਹੈ। ਜਿਹੜੀ ਅਸੀਂ ਹੁਣ ਇੱਕ ਤੋਂ ਅੱਠ ਰੋ ਰਿਪੀਟ ਕੀਤੀਆਂ ਨੇ, ਇੱਕ ਤੋਂ ਅੱਠ, ਉਹੀ ਸੇਮ ਫਿਰ ਇੱਕ ਤੋਂ ਅੱਠ ਸਾਡੀਆਂ ਉਹੀ ਸਾਡੀਆਂ ਸੇਮ ਇੱਕ ਤੋਂ ਅੱਠ ਰਿਪੀਟ ਹੋਣਗੇ। ਇੱਕ ਤੋਂ ਅੱਠ, ਇੱਕ ਤੋਂ ਅੱਠ, ਚਾਰ 'ਚ ਸਾਡਾ ਪੈਟਰਨ ਪੂਰਾ ਹੁੰਦਾ, ਚਾਰ ਫਿਰ ਸੇਮ ਉਹੀ ਚਾਰ ਉਸੇ ਰਿਪੀਟ ਕਰਦੇ ਆ, ਪਰ ਜਗ੍ਹਾ ਚੇਂਜ ਕਰਕੇ। ਪਹਿਲਾਂ ਅਸੀਂ ਦੋ ਪੁੱਠੇ ਦੋ ਸਿੱਧੇ ਐਦਾਂ ਪਾਇਆ ਸੀ ਪੈਟਰਨ, ਤੇ ਫਿਰ ਚਾਰ ਉਹ ਤੋਂ ਬਾਅਦ ਜਦੋਂ ਅਸੀਂ ਪਾਉਂਦੇ ਤਾਂ ਇੱਥੇ ਦੋ ਸਿੱਧੇ ਆ ਜਾਂਦੇ ਤੇ ਦੋ ਪੁੱਠੇ ਆ ਜਾਂਦੇ ਆ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਪਾਈ ਜਾਣਾ, ਤੇ ਫਿਰ ਪੈਟਰਨ ਦੇਖੋ ਕਿੰਨਾ ਪਿਆਰਾ ਬਣ ਰਿਹਾ ਆ ਦੇਖੋ। ਤੇ ਫਿਰ ਥੋੜ੍ਹਾ ਜਿਹਾ ਪੈਟਰਨ ਪਾ ਕੇ ਇਹਦੀ ਲੁੱਕ ਦੇਖਦੇ ਹਾਂ ਆਪਾਂ ਕਿੱਦਾਂ ਦੀ ਆਉਂਦੀ ਹੈ। ਇਹ ਪੈਟਰਨ ਦੀ ਫਾਈਨਲ ਲੁੱਕ ਦੇਖੋ, ਪੈਟਰਨ ਬਣਨ ਤੋਂ ਬਾਅਦ ਇੱਦਾਂ ਲੱਗੇਗਾ, ਬਿਲਕੁਲ ਛੋਟੇ ਛੋਟੀਆਂ ਡੱਬੀਆਂ ਆਉਂਦੀਆਂ ਨੇ। ਆ ਦੇਖੋ, ਅਲੱਗ ਜਿਹਾ ਪੈਟਰਨ ਹੈ, ਤੇ ਇਹ ਬਾਰਡਰ ਵੀ ਤੁਸੀਂ ਦੇਖ ਹੀ ਲਿਆ ਹੋਣਾ, ਤੇ ਬਾਰਡਰ ਦੇ ਉੱਪਰ ਦੇਖੋ ਪੈਟਰਨ ਕਿੰਨਾ ਵਧੀਆ ਆਇਆ, ਤੇ Skivvy ਲਈ ਬੈਸਟ ਪੈਟਰਨ ਹੈ। ਸਟ੍ਰੈਚ ਦੇਖੋ, ਸਟ੍ਰੈਚੇਬਲ ਪੈਟਰਨ ਹੈ, ਫਰੰਟ ਸਾਈਡ ਤੇ ਇਹ ਸਾਡੀ ਬੈਕ ਸਾਈਡ। ਬਿਲਕੁਲ ਹੀ ਆਸਾਨੀ ਨਾਲ ਪੈਣ ਵਾਲਾ ਸਟ੍ਰੈਚੇਬਲ ਦੇਖੋ ਪੈਟਰਨ ਹੈ। ਸਕੀਵੀ ਲਈ ਪਾਓ, ਜੈਂਟਸ sweater 'ਚ ਪਾਓ, ਲੇਡੀਜ਼ ਕਾਰਡੀਗਨ, ਮਤਲਬ ਕਿ ਕਿਤੇ ਵੀ ਪਾ ਸਕਦੇ ਹੋ ਤੇ ਕਿਸੇ ਵੀ ਕਲਰ 'ਚ ਪਾ ਸਕਦੇ ਹੋ। ਫਿਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤੇ ਇਹ ਵਾਲਾ ਬਾਰਡਰ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਅਗਰ ਤੁਸੀਂ ਇਹ ਵਾਲਾ ਬਾਰਡਰ ਬਣਾਉਣਾ ਚਾਹੁੰਦੇ ਹੋ ਤਾਂ ਉੱਥੋਂ ਦੇਖ ਕੇ ਬਣਾ ਸਕਦੇ ਹੋ।